ਸੀਨੀਅਰ ਪੁਲਿਸ ਕਪਤਾਨ ਗੁਰਦਾਸਪੁਰ ਆਈਪੀਐਸ ਦਿਆਮਾ ਹਰੀਸ਼ ਕੁਮਾਰ ਓਮ ਪ੍ਰਕਾਸ਼ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਧਾਰੀਵਾਲ ਪੁਲਿਸ ਵੱਲੋਂ ਅੱਜ ਮੇਨ ਬਸ ਸਟੈਂਡ ਧਾਰੀਵਾਲ ਦੇ ਵਿੱਚ ਵਿਸ਼ੇਸ਼ ਚੈਕਿੰਗ ਅਭਿਆਨ ਚਲਾਇਆ ਗਿਆ। ਗੱਲਬਾਤ ਦੌਰਾਨ ਐਸਐਚਓ ਥਾਣਾ ਧਾਰੀਵਾਲ ਇੰਸਪੈਕਟਰ ਦਵਿੰਦਰ ਪ੍ਰਕਾਸ਼ ਨੇ ਕਿਹਾ ਕਿ ਉਹਨਾਂ ਵੱਲੋਂ ਪੂਰੀ ਇੱਕ ਟੀਮ ਬਣਾ ਕੇ ਬਸ ਸਟੈਂਡ ਧਾਰੀਵਾਲ ਦੇ ਵਿੱਚ ਵਿਸ਼ੇਸ਼ ਨਾਕਾ ਜਾਂਚ ਕੀਤੀ ਜਾ ਰਹੀ ਹੈ। ਅੱਜ ਦੇ ਇੱਕ ਨਾਕੇ ਦੀ ਖਾਸ ਗੱਲ ਇਹ ਰਹੀ ਕਿ ਪੁਲਿਸ ਵੱਲੋਂ ਇੱਕ ਬੜੇ ਹੀ ਵਧੀਆ ਤਰੀਕੇ ਦੇ ਨਾਲ Tripling ਵਾਲੇ ਨੌਜਵਾਨਾਂ ਨੂੰ, ਜੋ ਅਕਸਰ ਹੀ ਮੋਟਰਸਾਈਕਲਾਂ ਦੇ ਉੱਪਰ ਘੁੰਮਦੇ ਨਜ਼ਰ ਆਉਂਦੇ ਹਨ, ਅੱਜ ਕਾਬੂ ਕਰਕੇ ਉਹਨਾਂ ਦੇ ਵੀ ਚਲਾਨ ਕੱਟੇ ਗਏ। ਗੱਲਬਾਤ ਦੌਰਾਨ ਐਸਐਚਓ ਥਾਣਾ ਧਾਰੀਵਾਲ ਦਵਿੰਦਰ ਪ੍ਰਕਾਸ਼ ਨੇ ਕਿਹਾ ਕਿ ਕਿਸੇ ਦੀ ਵੀ ਸਿਫਾਰਸ਼ ਟ੍ਰੈਫਿਕ ਨਿਯਮਾਂ ਦੇ ਮਾਮਲੇ ਦੇ ਵਿੱਚ ਬਿਲਕੁਲ ਵੀ ਨਹੀਂ ਸੁਣੀ ਜਾਏਗੀ। ਉਹਨਾਂ ਨੇ ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਕਿ ਨਸ਼ੇ ਸੰਬੰਧੀ ਲੋਕ ਸੂਚਨਾ ਧਾਰੀਵਾਲ ਪੁਲਿਸ ਨੂੰ ਜ਼ਰੂਰ ਦੇਣ।
ਅ, ਮਾਣਯੋਗ ਐਸਐਸਪੀ ਸਾਹਿਬ ਜੀ ਦੇ ਆਦੇਸ਼ਾਂ ਅਨੁਸਾਰ ਹੀ ਜਿਹੜਾ ਹੈ ਇਹ ਸਾਰੇ ਜ਼ਿਲ੍ਹੇ ਵਿੱਚ ਨਾਕਾਬੰਦੀ ਜਿਹੜੀ ਇਸ ਵੇਲੇ ਚੱਲ ਰਹੀ ਹੈ। ਅਸੀਂ ਵੀ ਜਿਹੜਾ ਧਾਰੀਵਾਲ ਦਾ ਜਿਹੜਾ ਮੋਸਟ ਕਰਾਊਡਡ ਏਰੀਆ ਹੈ, ਉਸ ਏਰੀਆ ਦੇ ਵਿੱਚ ਨਾਕਾਬੰਦੀ ਕਰਕੇ ਜਿਹੜੇ ਇੱਥੇ ਜਿਹੜੇ ਵੀ ਲੋਕ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰ ਰਹੇ ਨੇ, ਉਹਨਾਂ ਦੇ ਅਸੀਂ ਚਲਾਨ ਕੱਟ ਰਹੇ ਹਾਂ। ਕੁਝ ਜਿਹੜੇ ਯੰਗ ਏਜ ਦੇ ਲੜਕੇ ਵਿਦਆਊਟ ਨੰਬਰ ਪਲੇਟ ਜਾਂ Tripling ਕਰ ਰਹੇ ਨੇ, ਉਹਨਾਂ ਦੇ ਚਲਾਨ ਕੱਟਣੇ। ਇਸ ਤੋਂ ਇਲਾਵਾ ਜਿਹੜੀਆਂ ਗੱਡੀਆਂ ਆ ਰਹੀਆਂ ਨੇ, ਉਹਨਾਂ ਦੀ ਜਿਹੜੀ ਚੈਕਿੰਗ ਚੱਲ ਰਹੀ ਹੈ। ਇਹਦੇ ਨਾਲ ਇਹਦੇ ਨਾਲ ਜਿਹੜਾ ਲੋਕਾਂ ਦੇ ਵਿੱਚ ਇੱਕ ਸੁਰੱਖਿਆ ਦੀ ਭਾਵਨਾ ਅਸੀਂ ਪੈਦਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਅਤੇ ਜਿਹੜੇ ਲੋਕ ਹੁੱਲੜਬਾਜ਼ੀ ਕਰਦੇ ਨੇ, ਉਹਨਾਂ ਵਾਸਤੇ ਵੀ ਇਹ ਚ- ਚੇਤਾਵਨੀ ਦੇ ਤੌਰ ਤੇ ਕੰਮ ਕਰਦਾ ਹੈ। ਨਹੀਂ, ਕੋਈ ਸਪੈਸੀਫਿਕ ਇਨਪੁਟ ਐਜ਼ ਸੱਚ ਕੋਈ ਨਹੀਂ ਹੈਗੀ, ਬਟ ਜਿਹੜਾ ਇਹ ਤਾਂ ਸਾਡਾ ਕੰਮ ਹੀ ਹੈ ਨਾ, ਜਿਹੜੇ ਵੀ ਜਿੰਨੇ ਵੀ ਵਿਦਆਊਟ ਨੰਬਰ ਜਾਂ ਜਿਹੜੇ Tripling ਵਾਲੇ ਜਾਂ ਮਫਲਡ ਫੇਸ ਲੋਕ ਜਿਹੜੇ ਇੱਥੇ ਚੱਲਦੇ ਨੇ, ਉਹਨਾਂ ਸਾਰਿਆਂ ਨੂੰ ਚੈੱਕ ਕਰਨ ਵਾਸਤੇ ਜਿਹੜੇ, ਤਾਂ ਕਿ ਸਾਡੇ ਏਰੀਆ ਦੇ ਵਿੱਚ ਥੋੜ੍ਹੀ ਸੁੱਖ ਸ਼ਾਂਤੀ ਬਣੀ ਰਵੇ, ਇਹ ਜ਼ਰੂਰੀ ਹੈ ਇਸ ਕੰਮ ਵਾਸਤੇ। ਇਹ it's a part of the police job ਤੇ ਉਹਦੇ ਮੁਤਾਬਿਕ ਹੀ ਜਿਹੜਾ ਸਾਡੇ ਰੂਟੀਨ ਦੇ ਨਾਕੇ ਉਹੀ ਚੱਲ ਰਹੇ ਨੇ। ਅ, ਇਸ ਤੋਂ ਇਲਾਵਾ ਜਦੋਂ ਜਦੋਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਸਾਡੇ ਇੱਥੋਂ ਅਮਰਨਾਥ ਦੀ ਯਾਤਰਾ ਚੱਲ ਵੀ ਰਹੀ ਹੈ, ਬਹੁਤ ਸਾਰੇ ਪਿਲਗ੍ਰਿਮਸ ਜਿਹੜੇ ਇੱਥੋਂ ਲੰਘਦੇ ਨੇ, ਉਹਨਾਂ ਵਾਸਤੇ ਵੀ ਜਿਹੜੇ ਸਪੈਸ਼ਲ ਨਾਕਾਬੰਦੀ ਸਾਰੇ ਏਰੀਆ ਦੇ ਵਿੱਚ ਨਾਕਾਬੰਦੀ ਕੀਤੀ ਹੈ ਤਾਂ ਕਿ ਉਹਨਾਂ ਨੂੰ ਕੋਈ ਪ੍ਰੋਬਲਮ ਨਾ ਆਵੇ, ਜਿਹੜੇ ਵੀ ਕੋਈ ਯਾਤਰੂ ਬਾਹਰ ਤੋਂ ਆ ਰਹੇ ਨੇ, ਉਹਨਾਂ ਨੂੰ ਕੋਈ ਪ੍ਰੋਬਲਮ ਨਾ ਆਵੇ। ਔਰ ਇੱਕ ਸ਼ੋਅ ਆਫ ਫੋਰਸ ਵੀ ਸਾਡੇ ਜ਼ਰੂਰੀ ਹੈ ਕਿ ਜਿੱਥੇ ਥਾਂ ਥਾਂ ਤੇ ਨਾਕੇ ਲੱਗੇ ਹੋਣ ਤੇ ਲੋਕਾਂ ਨੂੰ ਥੋੜ੍ਹੀ ਆ ਸੈਂਸ ਆਫ ਸਿਕਿਉਰਿਟੀ ਆਉਂਦੀ ਹੈ ਕਿ ਜਿਹੜੇ ਪਬ- ਪੁਲਿਸ ਜਿਹੜੀ ਆ ਉਹ ਵਧੀਆ ਤਰੀਕੇ ਨਾਲ ਕੰਮ ਕਰ ਰਹੀ ਹੈ ਅਤੇ ਤੈਨਾਤ ਹੈ। ਮੇਰੀ ਸਾਰੇ ਜਿਹੜੇ ਧਾਰੀਵਾਲ ਦੇ ਸਾਰੇ ਸੂਝਵਾਨ ਲੋਕ ਨੇ, ਮੈਂ ਸਾਰਿਆਂ ਨੂੰ ਇਹ ਅਪੀਲ ਕਰਨਾ ਚਾਹੁੰਦਾ ਕਿ ਕਾਨੂੰਨ ਦੀ ਪਾਲਣਾ ਕਰੋ ਅਤੇ ਸਾਨੂੰ ਇਹ ਕਰਾਉਣ ਦੇ ਵਿੱਚ ਸਾਡੀ ਮਦਦ ਕਰੋ। ਜਿਹੜੇ ਲੋਕ ਨਸ਼ਾ ਵੇਚਦੇ ਨੇ, ਉਹਨਾਂ ਦੇ ਬਾਰੇ ਇਨਫੋਰਮੇਸ਼ਨ ਜ਼ਰੂਰ ਦਿਓ ਤੇ ਜਿਹੜੇ ਕਾਨੂੰਨ ਹੈ ਅਤੇ ਟ੍ਰੈਫਿਕ ਨਿਯਮਾਂ ਦੀ ਪਾਲਣਾ ਜ਼ਰੂਰ ਕਰਨ।